ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸੋਨੇ ਦੀ, ਗੋਲਡ ਦੀ, ਕਿਉਂਕਿ ਜਦੋਂ ਵੀ ਮਾਰਕੀਟ ਵਿੱਚ ਅਨਸਰਟਨਿਟੀ ਹੁੰਦੀ ਹੈ ਤਾਂ ਨਿਵੇਸ਼ਕ ਸਭ ਤੋਂ ਪਹਿਲਾਂ ਸੋਨੇ ਵੱਲ ਦੇਖਦੇ ਹਨ। ਦੋਸਤੋ, ਗੋਲਡ ਸਿਰਫ ਗਹਿਣਾ ਨਹੀਂ, ਗੋਲਡ ਇੱਕ safe investment ਮੰਨੀ ਜਾਂਦੀ ਹੈ। ਜਦੋਂ ਸਟਾਕ ਮਾਰਕੀਟ ਡਿੱਗਦਾ ਹੈ, ਅਕਸਰ ਗੋਲਡ ਆਪਣੀ ਆਪਣੀ ਵੈਲਿਊ ਬਚਾ ਕੇ ਰੱਖਦਾ ਹੈ। ਗੋਲਡ ਕਿਉਂ ਮਹੱਤਵਪੂਰਨ ਹੈ? ਸੋਨੇ ਦੀ ਡਿਮਾਂਡ ਹਮੇਸ਼ਾ ਰਹਿੰਦੀ ਹੈ, ਚਾਹੇ ਮਹਿੰਗਾਈ ਹੋਵੇ, ਚਾਹੇ ਵਾਰ ਹੋਵੇ ਜਾਂ ਕਰੰਸੀ ਵੀਕ ਹੋ ਰਹੀ ਹੋਵੇ। ਇੰਡੀਆ ਵਿੱਚ ਤਾਂ ਗੋਲਡ ਸੰਸਕਾਰ, ਵਿਆਹ ਤੇ ਸੇਵਿੰਗ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਇਸ ਲਈ ਲੌਂਗ ਟਰਮ ਵਿੱਚ ਗੋਲਡ ਅਕਸਰ ਪੋਜ਼ੀਟਿਵ ਰਿਟਰਨ ਦਿੰਦਾ ਆਇਆ ਹੈ। ਗੋਲਡ ਵਿੱਚ ਨਿਵੇਸ਼ ਕਰਨ ਦੇ ਤਰੀਕੇ: Physical Gold, ਜਿਵੇਂ ਜੁਐਲਰੀ, ਕੋਇਨ, ਬਿਸਕੁਟ, ਪਰ ਇਸ ਵਿੱਚ ਮੇਕਿੰਗ ਚਾਰਜ ਅਤੇ ਸਟੋਰ ਰਿਸਕ ਹੁੰਦਾ ਹੈ। Gold ETF, stock market ਰਾਹੀਂ ਗੋਲਡ ਵਿੱਚ ਇਨਵੈਸਟ, ਨਾ ਕੋਈ ਲੋਕਰ ਟੈਨਸ਼ਨ, ਨਾ ਪਿਓਰਿਟੀ ਦੀ ਚਿੰਤਾ। ਡਿਜੀਟਲ ਗੋਲਡ, ਛੋਟੀ ਅਮਾਊਂਟ ਨਾਲ ਇਨਵੈਸਟਮੈਂਟ ਸਟਾਰਟ, ਪਰ ਲੌਂਗ ਟਰਮ ਵਿੱਚ ETF ਜ਼ਿਆਦਾ ਸੇਫ ਮੰਨੀ ਜਾਂਦੀ ਹੈ। ਸੋਵਰਨ ਗੋਲਡ ਬੌਂਡ, ਗੌਰਮੈਂਟ ਦੁਆਰਾ ਬੈਕਡ, ਇੰਟਰਸਟ ਵੀ ਮਿਲਦਾ ਹੈ, ਪਰ ਇਸ ਟੈਕਸ ਬੈਨੀਫਿਟ ਵੀ ਹੈ। ਗੋਲਡ ਵਿੱਚ ਇਨਵੈਸਟ ਕਰਦੇ ਸਮੇਂ ਧਿਆਨ ਰੱਖੋ: ਗੋਲਡ ਸ਼ੋਰਟ ਟਰਮ ਵਿੱਚ ਟ੍ਰੇਡਿੰਗ ਲਈ ਨਹੀਂ, Gold long term wealth protection ਲਈ ਹੈ। ਆਪਣਾ ਸਾਰਾ ਪੈਸਾ ਸਿਰਫ ਗੋਲਡ ਵਿੱਚ ਨਾ ਲਗਾਓ। Portfolio ਵਿੱਚ 10 ਤੋਂ 15% ਗੋਲਡ ਕਾਫੀ ਹੁੰਦਾ ਹੈ। ਹਮੇਸ਼ਾ ਇਨਵੈਸਟਮੈਂਟ ਆਪਣੀ ਗੋਲ ਤੇ ਰਿਸਕ ਦੇ ਅਨੁਸਾਰ ਕਰੋ। ਚਲੋ ਹੁਣ ਚੱਲਦੇ ਹਾਂ ਗੋਲਡ ਦੇ ਚਾਰਟ ਤੇ। ਆ ਗਿਆ ਗੋਲਡ ਦਾ ਚਾਰਟ। HDF Gold ETF ਆ ਇਹ। ਇਹਦਾ ਤੁਸੀਂ ਦੇਖ ਸਕਦੇ ਹੋ ਰਿਟਰਨ, ਇੱਕ ਦਿਨ ਦਾ ਰਿਟਰਨ ਦੇਖ ਲਓ 1.5%, ਇੱਕ ਵੀਕ ਦਾ ਰਿਟਰਨ 4.80%, 5% ਹੀ ਹੋ ਗਿਆ, ਇੱਕ ਮਹੀਨੇ ਦਾ 6%, ਇੱਕ ਸਾਲ ਦਾ 79%, 3 ਸਾਲਾਂ ਦਾ 150%, 145%। ਇਹ ਤੁਸੀਂ ਗੋਲਡ ਦਾ ਰਿਟਰਨ ਦੇਖਿਆ ਚਾਰਟ ਤੇ। ਹੁਣ ਇਹਦਾ ਦੇਖ ਲਓ AMU, ਇਹ ਹੁੰਦਾ ਪੈਸਾ ਲੋਕਾਂ ਨੇ ਕਿੰਨਾ ਇਹਦੇ ETF ਵਿੱਚ ਇਨਵੈਸਟ ਕੀਤਾ ਹੋਇਆ ਵਾ। 18,488 ਕਰੋੜ। 2010 ਤੋਂ ਇਹ ਮਾਰਕੀਟ ਦੇ ਵਿੱਚ ਲਾਂਚ ਹੋਇਆ ਸੀ ETF। ਤੇ ਆਹ ਚੀਜ਼ ਪੱਕਾ ਚੈੱਕ ਕਰਿਆ ਕਰੋ, ਐਕਸਪੈਂਸ ਰੇਸ਼ੋ, ਇਹ 1% ਤੋਂ ਘੱਟ ਚਾਹੀਦਾ। ਇਹਦਾ ਕਿੰਨਾ? 0.59% ਆ। ਇਹ ਚੀਜ਼ਾਂ ਪੱਕਾ ਚੈੱਕ ਕਰਿਆ ਕਰੋ। ਤੁਹਾਨੂੰ ਪਤਾ ਹੀ ਹੈ, ਕਿਉਂਕਿ ਲੜਾਈਆਂ ਦਾ ਮਾਹੌਲ ਚੱਲ ਰਿਹਾ ਵਾ, ਬਾਹਰ।